ਕੱਲ ਦੇਰ ਸ਼ਾਮ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਫਿਡੇ ਕਲਾਂ ਨਜ਼ਦੀਕ ਸਰਹੰਦਰ ਫਿਡੇ ਨਹਿਰ ਵਿੱਚ ਰੂੜੀ ਕਾਰ ਨੂੰ ਸਖਤ ਮਿਹਨਤ ਦੇ ਬਾਅਦ ਆਖਰ ਐਨਡੀਆਰਐਫ ਅਤੇ ਸਥਾਨਕ ਲੋਕਾਂ ਵੱਲੋਂ ਬਾਹਰ ਕੱਢ ਲਿਆ ਗਿਆ। ਕਾਰ ਵਿੱਚ ਸਵਾਰ ਫੌਜੀ ਬਲਜੀਤ ਸਿੰਘ ਅਤੇ ਉਹਨਾਂ ਦੀ ਪਤਨੀ ਦੀਆਂ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਐਨਡੀਆਰਐਫ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੱਲ ਰਾਤ ਕਰੀਬ 9 ਵਜੇ ਐਨਡੀਆਰਐਫ ਦੀ ਇੱਕ 32 ਮੈਂਬਰੀ ਟੀਮ ਕਟਨਾ ਸਥਾਨ ਤੇ ਪਹੁੰਚ ਗਈ ਸੀ। ਉਦੋਂ ਤੋਂ ਹੀ ਲਾਪਤਾ ਕਾਰ ਦੀ ਭਾਲ ਕੀਤੀ ਜਾ ਰਹੀ ਸੀ। ਇਹ ਕਾਰ ਮਿਲ ਗਈ ਹੈ ਤੇ ਇਹਨਾਂ ਵਿੱਚੋਂ ਪਤੀ ਪਤਨੀ ਦੀਆਂ ਲਾਸ਼ਾਂ ਵੀ ਬਰਾਮਦ ਕੀਤੀਆਂ ਗਈਆਂ ਹਨ ਜਿਨ੍ਹਾਂ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਹੈ ਜਾਣਕਾਰੀ ਇਹ ਕਲ ਰੈਸਕਿਊ ਜੋ ਹੈ ہماری ਟੀਮ ਯਹਾਂ ਕਲ ਰਾਤ ਕੋ 9:30 ਵਜੇ ਪਹੁੰਚ ਗਈ ਸੀ ਤੇ ਇਹ ਆਪਰੇਸ਼ਨ ਤੱਕ ਲਗਭਗ 17 ਘੰਟੇ ਕੇ ਤੱਕ ਚੱਲ ਆਇਆ ਹੈ ਬਹੁਤ ਜਤੋ ਜਹਦ ਕੇ ਸਾਥ ਇਸ ਵਿੱਚ ਜੋ ਹੈ ਅਸੀਂ ਨੇ ਇੱਕ ਹੈਵੀ ਮਸ਼ੀਨਰੀ ਦਾ ਵੀ ਵਿੱਚ ਕਿਆ ਹੈ ਹਾਈਡਰਾ ਮੰਗਾਈ ਗਈ ਤਾਂ ਕਿ ਜੋ ਗੱਡੀ कल डूब गई थी उसको निकाल सके उसको बाहर निकालने में काफ़ी समय लग गया फाइंड आउट तो जो है टीम ने सुबह जल्दी ही कर दिया था पर हाइड्रा ने भी आने में दो दो तीन घंटे लग गए और बाकी इसको टैग करने में नौत लगाने में काफ़ी जो क्योंकि पानी आप लोग देख रहे होंगे बहुत पानी का बहाव जो है स्विफ्ट वाटर है बहुत तेज बहाव है ये यहाँ एक प्रॉब्लम थी बाकी पब्लिक का भी थोड़ा हाथ

अजीत की ओथेंटिक खबरों के लिए सबसक्राइब करो अजीत वैब टीवी ताजी खबरों की नोटिफिकेशन पाने के लिए बैल आईकन पर क्लिक करो